ਸਤਿ ਸ੍ਰੀ ਅਕਾਲ ਜੀ। ਗੜ੍ਹਸ਼ੰਕਰ ਪਿੰਡ ਕਾਲੇਵਾਲ ਤੋਂ ਇਹ ਜਿਹੜੇ ਵੀਰ ਸਾਡੇ ਆਏ ਨੇ, ਪਿੱਛੇ ਦਿਖਾ ਤਸਵੀਰ, ਇਹ ਸਾਡੇ ਵੀਰ ਉੱਥੋਂ ਆਏ ਨੇ। ਲਗਾਤਾਰ ਇਹ ਟਰਾਲੀਆਂ ਦੀ ਜਿਹੜੀ ਸੇਵਾ ਕਰ ਰਹੇ, ਬੋਰੂਆਂ ਦੀ ਲਗਾਤਾਰ ਸੇਵਾ ਕਰ ਰਹੇ। ਆਪਾਂ ਜ਼ਰੂਰੀ ਸਮਝਿਆ ਕਿ ਇਹਨਾਂ ਦੀ ਇੱਕ ਵੀਡੀਓ ਜ਼ਰੂਰ ਪਾਈ ਜਾਵੇ, ਕਿਉਂਕਿ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀਆ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇਸ ਸਥਾਨ ਦੇ ਉੱਤੇ ਵੀਡੀਓ ਵੇਖ ਕੇ ਪਹੁੰਚ ਗਏ ਸਾਡੇ ਭਰਾ। ਇਹਨਾਂ ਦਾ ਇੱਕ ਰਿਸ਼ਤੇਦਾਰ ਹੈ, ਫੌਜੀ ਸੰਗਤਪੁਰੀਆ ਕਰਕੇ ਨਾਂ ਲੈਂਦੇ ਆਪਾਂ ਉਹਨਾਂ ਦਾ। ਇਹਨਾਂ ਦੀ ਰਿਸ਼ਤੇਦਾਰੀ ਹੈ ਤੇ ਉਹਨਾਂ ਨਾਲ ਗੱਲ ਵੀ ਕੀਤੀ, ਇਹਨਾਂ ਨਾਲ ਦੱਸਿਆ ਕਿ ਉੱਥੇ ਲੋੜ ਹੈ। ਤਾਂ ਇਹ ਮੇਰੇ ਭਰਾ ਜਿਹੜੇ ਨੇ ਕਾਲੇਵਾਲ ਤੋਂ ਪਹੁੰਚੇ, ਗੜ੍ਹਸ਼ੰਕਰ ਤੋਂ, ਤਾਂ ਜਿੱਥੇ ਆਪਾਂ ਇਹਨਾਂ ਦਾ ਧੰਨਵਾਦ ਜਿਹੜਾ ਜ਼ਰੂਰ ਕਰਾਂਗੇ। ਨਾਲ ਹੀ ਮੈਨੇਜਰ ਸਾਹਿਬ ਸਾਡੇ ਖੜ੍ਹੇ ਨੇ, ਸਾਡੇ ਨਾਲ ਬਾਬਾ ਜੀ ਖੜ੍ਹੇ ਨੇ ਦਿੱਲੀ ਵਾਲੇ, ਹਾਂ, ਜਿਨ੍ਹਾਂ ਦੀ ਪੂਰੀ ਸੇਵਾ ਜਿਹੜੀ ਇੱਥੇ ਚੱਲ ਰਹੀ ਹੈ। ਇਹ ਇੱਕ ਜ਼ਰੂਰੀ ਧਿਆਨ ਦੇਣ ਵਾਲੀ ਗੱਲ ਇਹ ਆ ਵੀ ਜਿਹੜੀ ਇਹ ਪੂਰੀ ਸੇਵਾ ਚੱਲ ਰਹੀ ਹੈ, ਜਿਹਨੇ ਦੇਖ ਰੇਖ ਵਿੱਚ ਚੱਲ ਰਹੀ ਆ, ਜੋ ਖਰਚਾ ਕਰ ਰਹੇ ਆ ਮੈਨੇਜਰ ਸਾਹਿਬ, ਇਹੀ ਗੱਲ ਹੈ ਨਾ? ਬਿਲਕੁਲ, ਬਾਬਾ ਜੀ ਉਹਨਾਂ ਦਾ ਖਰਚਾ ਸਾਰਾ ਆ, ਜਿੱਦਾਂ ਲਗਾਤਾਰ ਸੰਗਤ ਆ ਰਹੀ ਹੈ, ਸੰਗਤ ਆਪਦੇ ਖਰਚੇ ਸਭ ਕੁਝ ਕਰ ਰਹੀ ਹੈ, ਬਿਲਕੁਲ ਨਿਰਸਵਾਰਥ ਕੰਮ ਚੱਲ ਰਿਹਾ ਇੱਥੇ, ਠੀਕ ਹੈ ਜੀ। ਤੇ ਬਾਕੀ ਇਹ ਤੋਂ ਬਾਅਦ ਡੰਗੇ ਦੀ ਸੇਵਾ ਹੋਣੀ ਹੈ, ਉਹ ਬਾਬਾ ਜੀ ਨੇ ਕਰਨੀ। ਜਿਹੜਾ ਡੰਗਾ ਲੱਗਣਾ ਇਹ ਤੋਂ ਬਾਅਦ, ਉਹ 2 ਮਹੀਨੇ, 3 ਮਹੀਨੇ, ਜਦੋਂ ਵੀ ਕੰਮ ਸ਼ੁਰੂ ਹੁੰਦਾ ਬਰਸਾਤਾਂ ਤੋਂ ਬਾਅਦ। ਪਰ ਇੱਥੇ ਆਪਾਂ ਧੰਨਵਾਦ ਕਰਾਂਗੇ ਪਿੰਡ ਕਾਲੇਵਾਲ ਤੋਂ ਆਈ ਸੰਗਤ ਦਾ, ਗੜ੍ਹਸ਼ੰਕਰ ਤੋਂ। ਕੁਝ ਦੋ ਸ਼ਬਦ ਕਹਾਂਗੇ ਕਹਿਣ ਤੋਂ। ਕੀ ਕਹਿਣਾ ਚਾਹੁੰਦੇ ਜੀ? ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਤੁਸੀਂ ਆਏ, ਲਗਾਤਾਰ ਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਇੱਥੇ ਆ ਕੇ ਆਪਣੀ ਜਿਹੜੀ ਸੇਵਾ ਹੈ, ਸਾਨੂੰ ਭਾਜੀ ਨੇ ਕਿਹਾ ਸੀ ਵੀ ਜਾਣ ਕੇ ਇੱਥੇ ਡੰਗਾ ਲੱਗ ਰਿਹਾ ਹੈ। ਅਸੀਂ ਪਿੰਡ ਕਾਲੇਵਾਲ ਬੀਜ ਤੋਂ ਪਿੰਡ ਵਾਸੀਆਂ ਦਾ, ਨੌਜਵਾਨਾਂ ਦਾ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਡਾ ਵੀ ਸਹਿਯੋਗ ਦਿੱਤਾ। ਬਾਹਰੋਂ ਵੀ ਸਾਨੂੰ ਬਹੁਤ ਪੈਸੇ ਆਏ ਕਿ ਤੁਸੀਂ ਨਹੀਂ ਸੇਵਾ ਕਰੋ, ਬਾਬਾ ਗੁਰਦਿੱਤਾ ਜਾਓ। ਸੋ ਅਸੀਂ ਇੱਥੇ ਆ ਕੇ ਬਹੁਤ ਵਧੀਆ ਆਪਣਾ ਜਿਹੜਾ ਜੀਵਨ ਹੈ, ਉਹ ਸਫਲ ਬਣਾਉਣ ਦੀ ਕੋਸ਼ਿਸ਼ ਵੀ ਲੱਗੇ ਹੋਏ ਹਾਂ।
ਲਗਾਤਾਰ ਆਉਂਗੇ ਜੀ ਫੇਰ ਕਿ ਬਸ?
ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਵੀ ਕਹੋਗੇ ਜੀ, ਲਗਾਤਾਰ ਵੀ ਆਵਾਂਗੇ, ਜਿੱਦਾਂ ਤੁਹਾਡਾ ਹੁਕਮ ਮੰਨਾਂਗੇ ਜੀ।
ਹੁਕਮ ਬਾਬਾ ਗੁਰਦਿੱਤਾ ਜੀ ਦਾ ਜੀ।
ਹਾਂਜੀ।
ਸੇਵਾ ਤੁਹਾਡੀ ਜੀ। ਤੇ ਅੱਜ ਤਾਂ ਵੀਡੀਓ ਵਾਲੇ ਆਪਾਂ ਤੁਹਾਡੀ ਵੀਡੀਓ ਪਾ ਸਕਦੇ, ਬਸ ਆਹੀ ਸਰੀਰ ਨਹੀਂ ਸਾਡੇ ਹਿਲਦੇ, ਹਾਂਜੀ। ਸਰੀਰ ਮੋਟੇ ਹੋ ਗਏ ਵੇ। ਤਾਂ ਧੰਨਵਾਦ ਕਰਦਾ ਸਾਰੀ ਸੰਗਤ ਦਾ, ਸਮੁੱਚੀ ਸੰਗਤ ਜਿਹੜੀ ਆ। ਪਿੱਛੇ ਵੀ ਦਿਖਾ ਦੇ ਸੰਗਤ ਯਾਰ, ਇੱਧਰ ਦਿਖਾ ਪਿੱਛੇ ਮਾੜਾ ਜਿਹਾ। ਖਾਨ ਬਾਈ ਜਿਹੜਾ ਉਹ ਚਲਾ ਰਿਹਾ ਜੀ ਕੈਮਰਾ। ਤੇ ਆਹ ਸਮੁੱਚੀ ਸੰਗਤ ਜਿਸ ਤਰ੍ਹਾਂ ਲੱਗੀ ਹੋਈ, ਮੈਂ ਕਹਿੰਦਾ ਟਰਾਲੀ ਆਂਦੀ ਬਾਅਦ ਤੇ ਖਾਲੀ ਪਹਿਲਾਂ ਕਰ ਦਿੰਦੇ, ਭੱਜ ਭੱਜ ਜਾਂਦੇ, ਭੱਜ ਭੱਜ ਜਾਂਦੇ। ਠੀਕ ਹੈ ਜੀ, ਆਹ ਤਸਵੀਰ ਦਿਖਾ ਦਈਏ ਇਸ ਪਾਸੇ ਫਿਰ। ਧੰਨਵਾਦ ਕਰਦੇ ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਬਾਬਾ ਗੁਰਦਿੱਤਾ ਜੀ ਦੇ ਸਥਾਨ ਦੇ ਉੱਤੇ ਇਸ ਤਰ੍ਹਾਂ ਸੇਵਾ ਕੀਤੀ, ਤੇ ਨਾਲ ਹੀ ਜਿਹੜੇ ਗੜ੍ਹਸ਼ੰਕਰ ਤੋਂ ਆਏ ਮੇਰੇ ਵੀਰ ਪਿੰਡ ਕਾਲੇਵਾਲ ਤੋਂ, ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।